ਕਰਤਾ ਕੰਮ, ਬਾਹਰ ਚ ਮੋਹਰਾ ਕੱਢਦਾ ਜੀ।
ਓਏ ਕੁੰਡਾ ਹੋਈ।
ਚੱਲ ਦੂਰੀ ਤੋਂ ਕਰਾ, ਵਿਚਾਰੀ ਰੋ ਪਈ ਰੋ ਪਈ ਆ।
ਏ
Hello guys, welcome back to another vlog. So ਅੱਜ ਤੜਕੇ ਤੜਕੇ ਅਸੀਂ ਮੈਚ ਖੇਡਣ ਲਈ ਤਿਆਰ ਆ। ਸੋ ਆਹ ਦੇਖੋ ਇੱਧਰ ਦੋਵੇਂ ਟਾਸ ਪਾਉ ਚੀਨਾ।
ਟਾਸ ਕਰਦੇ ਆ, ਵੇਖਦੇ ਆ ਟਾਸ।
ਕੌਣ ਜਿੱਤਦਾ ਹੈ?
ਚੱਲ ਹੈਡਸ।
ਕਿਉਂ ਕੀ ਲਵਾਂਗੇ?
ਮੈਂ ਆ ਮੈਂ ਪਹਿਲਾਂ ਦਸ ਕੀ ਲਈਏ?
ਬੈਟਿੰਗ ਲੈ ਲਾ, ਬੈਟਿੰਗ ਲੈ ਲਾ।
ਹੂੰ ਚੱਲ ਬੈਟਿੰਗ ਅਸੀਂ ਪਹਿਲਾਂ ਲੈਂਦੇ ਆ, ਠੀਕ ਆ?
ਨਹੀਂ ਚੱਲ ਬੋਲਿੰਗ ਲੈ, ਬੋਲਿੰਗ ਲੈ, ਬੋਲਿੰਗ ਕਰ ਲਾ।
ਹਾਂ, ਬੋਲਿੰਗ ਪਹਿਲਾਂ, ਬੈਟਿੰਗ ਸਾਡੀ ਲਾਸਟ ਤੇ ਆ, ਠੀਕ ਆ?
ਪਹਿਲਾਂ ਮਿਲੀ ਸੀ ਬੈਟਿੰਗ, ਗੀਨੇ ਗਿਆਰਾਂ ਰਨ ਬਣਾ ਕੇ ਆਊਟ ਹੋ ਚੁੱਕੀ ਆ। ਸੋ ਮੈਂ ਤੇ ਗੀਨਾ ਇੱਕ ਪਾਸੇ ਆ, ਨਵਰਾਜ ਤੇ ਚੀਨਾ ਇੱਕ ਪਾਸੇ ਆ। ਸੋ ਮੇਰੀ ਵਾਰੀ ਆ ਚੁੱਕੀ ਆ।
ਓਏ ਓਏ ਨਹੀਂ ਹੈਗਾ ਉੱਥੇ। ਇਹ ਤਾਂ ਪਰੇ ਰੰਗ ਨਹੀਂ ਹੈਗੇ।
ਆਹੋ
ਇਹਨੇ ਮੈਂ ਉੱਥੇ ਕਰਨਾ ਸੀਗਾ ਜਿੱਥੇ ਗੁੱਡੇ ਖੜੇ ਨੇ।
ਲੈ ਐਵੇਂ ਇਹਦਾ ਹੁਣ ਥੋੜੀ ਰਾਹ ਆ।
ਓਏ
ਓਏ ਨਕੰਮਾ, ਸਿੱਧੀ ਲਾ।
ਇੰਨਾ ਹੁੰਦੀ ਆ। ਓਏ
ਬਸ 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 ਯਾਰ, ਮੈਨੂੰ ਬੜਾ ਜੀ ਕਰਦਾ ਬਾਲ ਬਾਹਰ ਨਾ ਟੱਪ ਜੇ, ਆਊਟ ਹੋ ਜਾ।
ਓ ਯਾਰ
ਬੈਟ ਫੁੱਟੀ ਜਾਂਦਾ।
ਕੋਈ ਨਹੀਂ, ਕਿਹੜਾ ਗਿਆ।
ਬੋਲਣਾ ਆਊਟ ਹੋ ਜਾ।
ਆ ਗਿਆ।
ਮੈਂ ਕਰਤਾ ਉਹੀ ਕੰਮ, ਬਾਲ ਚੜਾਤੀ ਕੋਠੇ ਤੇ। ਸੋ ਕੰਡੀਸ਼ਨ ਇਹੀ ਸੀ,
ਆਪਾਂ ਤਾਂ ਬੜੀਆਂ ਬਾਰਾਂ ਚਾਹੀਦਾ।
ਗਾਇਸ, ਪਿਛਲੇ ਵਾਰ ਨੂੰ ਅੱਠ ਚ ਮੈਂ ਕਹਿੰਦਾ ਅੱਠ ਵਾਰ ਆਊਟ ਕੀਤਾ ਸੀਗਾ।
ਸੋ ਕੰਡੀਸ਼ਨ ਉਹੀ ਸੀ, ਬਾਲ ਕੋਠੇ ਤੇ, ਬਾਹਰ ਕਿਤੇ ਸਾਰੇ ਕਿਤੇ ਆਊਟ ਸੀ। ਸੋ ਹੋ ਗਿਆ ਆਊਟ ਆਊਟ। ਹਾਂ ਆਪਣੇ ਆਪ ਦੇਖੋ, ਉੱਥੋਂ ਪੁੱਛ ਲਓ ਆਵਾਜ਼ ਮਾਰ ਕੇ।
ਇਹ ਤੂੰ ਕੋਈ ਕੰਮ ਨਾ ਕਰਦੀ।
ਸੋ ਹੁਣ ਇੱਥੋਂ ਉੱਥੇ ਜਾਣਾ ਪਊ, ਚੱਲੋ।
ਓਏ ਜਿੰਨੇ ਹੁਣ ਆਰਾਮ ਨਾਲ ਖੇਡੀ।
ਉਹ ਕਿੱਧਰਲੀ ਸਾਈਡ ਗਈ ਆ ਬਾਲ?
ਮੇਰੇ ਯਾਰ ਬਾਹਰ ਗਿਰ ਗਈ।
ਇੱਕ ਤਾਂ ਉਰੀ ਪਈ ਆ, ਉਹ ਵੇ ਨੀਲੀ ਜੀ ਪਈ। ਉਰੀ ਓਏ ਟੱਪ ਜਾਂਦਾ।
ਇੱਕ ਤਾਂ ਆ ਪਈ, ਇਹ ਉਹ ਤਾਂ ਗਲੀ 'ਚ ਗਈ ਆ ਦੂਜੀ।
ਹਾਂ, ਨਹੀਂ, ਗਲੀ ਚ ਗਈ।
ਇੱਕ ਉਹ ਪਈ।
ਓਏ ਕਿੰਨਾ ਦੇ ਪਈ ਆ ਜਾਵੜਾ। ਕੱਲ ਗਿੰਨ ਵੀ ਗਈ ਸੀ, ਕੁਛ ਨਹੀਂ ਹੁੰਦਾ ਉਹਦੇ ਨਾਲ ਭਰ। ਕੀ ਹੋ ਗਿਆ?
ਨਹੀਂ ਨਹੀਂ, ਇਹਦਾ ਪੂਰਾ ਕੰਬਦਾ, ਰਹਿਣ ਦੋ, ਨਹੀਂ ਉੱਧਰ ਨਹੀਂ ਜਾਂਦੇ। ਓਏ ਬਾਲ ਗਲੀ 'ਚ ਕੀਤਾ, ਬਾਲ ਆਈ ਹੈ ਗਲੀ 'ਚ। ਉਹ ਮੋਟੇ ਬਾਲ ਗਲੀ 'ਚ ਗਈ, ਉਹ ਤਾਂ ਗਲੀ 'ਚ ਗਈ।
ਹੈ ਇੱਧਰ ਸੱਟ ਦੇ ਇੱਧਰ।
ਆ ਤਾਂ ਆ ਗਈ। ਓਏ ਗਲੀ 'ਚ ਗਈ ਹੈ ਇੱਕ। ਮੋਟੇ ਤੂੰ ਹੌਲੀ ਆ, ਤੂੰ ਜਾ ਵੜੇਂਗੀ ਉੱਧਰ, ਫਿਰ ਉਹ ਪਈ ਰਹਿਣ ਦੇ।
ਇਹ ਕੋਨਾ ਦੇ ਉਹ ਪਈ।
ਓਏ ਗਲੀ ਚ ਗਈ ਜਿਹੜੀ ਕਿੱਥੇ ਆ? ਜਿਹੜੀ ਹੋਣ ਵਾਲੀ ਆ, ਉਹ ਕਿੱਧਰ ਗਈ?
ਉਹ ਮੇਰੇ ਹਿਸਾਬ ਨਾਲ ਇਹਨਾਂ ਦੇ ਵਾੜੇ ਚ ਗਈ।
ਦੇ
ਦੇਖੀ ਵਾੜੇ ਚ।
ਹਾਂ ਹਾਂ ਆ ਪਈ ਪੌੜੀ ਵੀ ਪਈ ਆ। ਏ ਕੀ ਕਰਨਾ ਮੋਟੇ, ਜਾਣਾ
ਕਿੱਥੇ ਪਈ?
ਕੀ ਕਰੀਏ?
ਦੋ ਇਨਿੰਗ।
ਬੋਲ ਤਾਂ ਸਾਹਮਣੇ ਖੜੇ ਆ, ਸਾਹਮਣੇ ਖੜੇ ਆ ਉਹ ਜਿਨ੍ਹਾਂ ਦਾ ਘਰ ਆ।
ਕਲਾਈ ਲੈ ਫਿਰ।
ਉਹ ਜਾ ਸੋਟੀ ਲੈ ਕੇ ਆਓ, ਚੱਕ ਕੇ ਲਈਏ ਉਹ ਵਾਲੀ।
ਕਿਹੜੀ?
ਆਹ ਸੋਟੀ, ਪਰ ਸੋਟੀ ਬੜੀ ਛੋਟੀ ਆ।
ਉਹ ਕੋਨੇ ਕੋਨੇ ਦੇ ਵਿੱਚ ਤੂੰ ਜਾ।
ਲੈ ਫੋਨ ਫੜਾ ਕੇ ਇੱਧਰ।
ਕੋਲ ਉਰੇ ਫੜਾਇਆ, ਮੈਨੂੰ ਡਰ ਲੱਗਦਾ।
ਕਿੱਥੇ ਆ?
ਆ ਡੰਡਾ ਲੈ ਲਾ।
ਉਹ ਪਈ ਆਪਾਂ ਡੰਡਾ ਲਿਆ, ਡੰਡਾ ਫੜਾ, ਡੰਡੇ ਨਾਲ ਉੱਥੇ ਰੋੜ ਦਿੰਨੇ ਆ। ਵੱਡਾ ਲੈ ਕੇ ਆਏ ਨਹੀਂ ਆ। ਨਵਰਾਜ ਨੇ ਹੁੱਬ ਕੇ ਗਲਵਸ ਤਾਂ ਐ ਪਾਇਆ ਜਿਵੇਂ ਕੋਹਲੀ ਹੁੰਦਾ, ਪਰ ਇਹਨੇ ਪਹਿਲੀ ਬਾਲ ਤੇ ਆਊਟ ਹੋ ਜਾਣਾ, ਦੇਖੀ ਚੱਲੋ। ਸੋ ਇਹਨਾਂ ਨੇ ਸਤਾਰਾਂ ਰਨ ਦਾ ਟਾਰਗੇਟ ਆ, ਸੋ ਦੇਣੇ ਆ ਕਿ ਇਹ ਬਣਾ ਪਾਉਂਦੇ ਕਿ ਨਹੀਂ। ਬਾਲ ਤੇ ਆਊਟ ਆ, ਆਊਟ ਗਲੀ ਬਈ ਕੋਠੇ ਤੇ ਆਊਟ ਆ, ਮੈਂ ਵੀ ਕੋਠੇ ਦੀ ਆਊਟ ਹੋਇਆ ਸੀ ਨਾ।
ਛੱਕਾ ਮਾਰਿਆ, ਛੱਕਾ ਬਾਹਰ ਛੱਕਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਦੂਜੇ ਮੈਚ।
ਅਰੇ ਸਾਨੂੰ ਆਦੇ ਸੀ ਸਤਾਰਾਂ ਰਨ, ਸਾਨੂੰ ਆਦੇ ਸੀ
ਬਣਾਏ।
ਓ ਯਾਰ, ਦੂਜੇ ਮੈਚ ਦੇਖੀ, ਉਹਦੇ ਨਾ ਬਾਹਰ ਆਊਟ ਨਹੀਂ ਰੱਖਣਾ।
ਸਤਾਰਾਂ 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 ਰਨ ਆਦੇ ਸੀ ਇੱਕ ਤੇ ਜ਼ੀਰੋ ਤੇ
ਓਏ ਓਏ ਓਏ, ਬਾਹਰ ਆਊਟ।
ਤੇ ਆਊਟ। ਤਾਂ Navraj, Navraj ਫੋਨ ਫੜ,
ਚੀਨੇ ਨੇ ਕਰਨ ਬੈਟਿੰਗ ਪ੍ਰੈਕਟਿਸ ਨਹੀਂ ਕਰਨ ਦਿੱਤੀ।
ਫੋਨ ਫੜ ਕੇ, ਫੋਨ ਫੜ, ਫੋਨ ਫੜ। ਇੱਥੇ ਗਾ, ਇੱਥੇ ਦੀ ਆ।
ਇਹ ਚੀਨੇ ਜੀ ਮੈਨੂੰ ਬੈਟਿੰਗ ਪ੍ਰੈਕਟਿਸ ਨਹੀਂ ਕਰਨ ਦਿੱਤੀ।
ਪਿੱਛੇ ਚੱਲ, ਮੈਂ ਵਿੱਚ ਮੋਲੀ ਵਿੱਚ ਰਾਹ ਖੜਿਆ ਯਾਰ।
ਉਹ ਮਾੜੇ ਕੋਨੇ ਤੋਂ ਪਿੱਛੇ ਹੋ ਜਾ, ਅੱਗੇ ਪਿੱਛੇ ਹੋ, ਕੋਨੇ ਖੜਾ ਰਹਿ, ਤੂੰ ਵੀ ਖੜੀ ਸੀ। ਜ਼ੀਰੋ ਤੇ ਸਾਰਾ ਤੇ ਜ਼ੀਰੋ ਤੇ ਆਊਟ ਹੋ ਗਏ ਸਾਰੇ। ਓ ਬਈ ਆ ਨੋ ਬਾਲ ਆ, ਜੇ ਵੱਜੀ ਵੱਜੀ ਉਹਨੇ ਤੇਰੇ ਧਰ ਦੇਣੀ ਆ ਕੇ। ਗੀਨੇ ਦੀ ਵਾਰੀ ਆ ਗਈ। ਸਾਡੇ ਕੋਲ ਅਠਾਰਾਂ ਰਨਾਂ ਦੀ ਲੀਡ ਆ, ਤੁਹਾਡੇ ਕੋਲ ਕੀ ਆ? ਆ ਨਵਰਾਜ ਦੇਖੋ ਕੀ
ਆਹੋ
ਜਿਹੜੇ ਬਾਲ ਮਾਰੀ ਚੀਜ਼ ਉਹਨੂੰ ਐ ਲੱਗਿਆ ਉਹਨੇ ਰਨ ਲੈਣ ਵਾਸਤੇ ਭੱਜੀ, ਉਹ ਭੱਜ ਗਈ ਉਧਰ ਨੂੰ। ਹੁਣ ਐ ਲੱਗਾ ਮੇਰੇ ਬੈਟ ਮਾਰਨਾ ਉਹਦੀ ਆ।
ਭਾਈ, ਵੈਸੇ ਮੋਲੀ ਤੂੰ ਵੱਡਾ ਹੈ ਯਾਰ, ਆਪਾਂ ਇਹ ਵਾਲੀਬਾਲ ਦਾ ਮੌਕਾ ਹੈ ਪੂਰੀ ਦੇ ਖੇਡੀ ਜਾਂਦੇ ਆ।
ਬਾਈ ਤੁਸੀਂ ਲੜ ਕੇ ਤੁਸੀਂ ਲੜ ਕੇ ਆਪੇ ਆਏ ਹੋਏ ਆ, ਮੈਂ ਤਾਂ ਇਕੱਲਾ ਹੁੰਦਾ ਸੀ, ਤੁਸੀਂ ਦੋ ਦੋ ਕੀਤੇ ਆ। ਉਹ
ਉੱਨੀ ਕਿੰਨੇ ਹੋ ਗਏ? ਵੀਹ ਰਨ।
ਆਖਰੀ ਬਾਲ ਹੈ, ਪੰਜ ਹੋ ਗਈਆਂ। ਕੁੰਡਾ ਉਹੀ ਖੋਲੀ ਜਾਂਦੇ ਆ।
ਰਾਜ ਸਿੰਘ ਬੋਲਿੰਗ ਤੇ ਗੁੱਸੇ ਜਨੂਨ ਚ ਲਾਲ ਸ਼ਰਟ ਨਾਲ ਦੀ ਨਾ। ਓਏ ਚੌਂਕਾ
ਓ ਯਾਰ,
ਆਜ਼ਾ ਜਿੱਤ ਗਏ ਅਸੀਂ, ਜਿੱਤ ਗਏ।
ਪਿੱਟ ਗਏ
ਬੋਲੋ, ਕਾਦੀ ਰੋਂਡੀ, ਕਾਦੀ ਰੋਂਡੀ, ਕਾਦੀ ਰੋਂਡੀ, ਜਿੱਤ ਗਏ।
ਬਈ, ਨੋ ਬਾਲ ਸੀਗੀ ਉਹ।
ਮੂੰਹ ਦਿਖਾਈ, ਦਿਖਾਈ।
ਆਹੋ ਲਾਤੇ ਦੋ ਮਿੰਟ ਮੈਨੂੰ ਬੋਲਣਾ।
ਉਹ ਜੇ ਸਾਨੂੰ ਮੈਚ ਤੋਂ ਪਹਿਲਾਂ ਨਹੀਂ ਕਿ ਤੇਰਾ ਮੂੰਹ ਨਹੀਂ ਦੇਖਣ ਨੂੰ ਰਹਿਣਾ। ਸੋ ਅਸੀਂ ਪਹਿਲਾ ਮੈਚ ਜਿੱਤ ਚੁੱਕੇ। ਸਾਡੀ ਕੰਡੀਸ਼ਨ ਇਹ ਸੀ ਕਿ ਸਾਰੇ ਕਿਤੇ ਮਤਲਬ ਆਸੇ-ਪਾਸੇ ਕੋਠਿਆਂ ਤੇ ਆਊਟ ਆ, ਤੇ ਹੁਣ ਸੈਕਿੰਡ ਮੈਚ ਆ, ਹੁਣ ਸਾਰੇ ਕਿਤੇ ਕੋਠੇ ਤੇ ਕਿਤੇ ਬਾਹਰ ਆਊਟ ਨਹੀਂ ਹੈਗਾ।
ਪਲੇਅਰ ਹੀ ਹਾਰਦਾ ਹੁੰਦਾ।
ਹੁਣ ਸੀਰੀਅਸ ਕੋਠਿਆਂ ਤੇ ਵੀ ਨਹੀਂ ਆਊਟ, ਕਿਤੇ ਨਹੀਂ ਆਊਟ ਹੈਗਾ। ਭਾਂਦੀ ਉਹ ਕੋ ਉਧਰ ਪਿੱਛੇ ਜੋਤੇ ਕੇ ਕੋਠੇ ਦੇ ਸ਼ਟਰਾਂ ਤੇ ਪਤਾ ਵਿਕਟ ਰਨ ਆਊਟ ਜਿਹੜੇ ਕ੍ਰਿਕਟ ਦੇ ਰੂਲ ਹੁੰਦੇ ਉਹ ਵਾਲੇ ਆਊਟ ਆ।
ਚੱਲ ਮੋਲੀ।
ਹੁਣ ਮੈਂ ਤੇ ਨਵਰਾਜ ਟੌਸ ਕਰਾਂਗੇ, ਹੁਣ ਨਵਰਾਜ ਸੁੱਟੂ।
ਗੁੰਨੇ ਆਇਆ ਤੂੰ ਵੀ।
ਹਾਂ ਹਾਂ, ਗੁੰਨੇ ਨੇ ਸਾਰਿਆਂ ਨਾਲੋਂ ਵੱਧ ਸਕੋਰ ਬਣਾਏ।
ਹੈਡ।
ਦੂਸਰੀ ਟੌਸ ਜਿੱਤ ਲਈ। ਉਹ ਜੋਨੀ ਨੂੰ ਸਾਡੇ ਨੂੰ ਕਮਲ ਛੁੱਟਿਆ ਪਿਆ, ਨਵਰਾਜ ਨੂੰ ਦੇਖ ਕੇ ਉਹ ਭੌਂਕੀ ਜਾਂਦਾ ਕਦੋਂ ਦਾ ਨਵਰਾਜ। ਸੋ ਇਹਨਾਂ ਨੂੰ ਫੇਰ ਬੈਟਿੰਗ ਮਿਲ ਗਈ ਪਹਿਲੀ। ਓਏ ਨਵਰਾਜ, ਆ ਨਹੀਂ ਕਰਨਾ। ਪਹਿਲੀ ਬਾਲ ਚੀਨਾ ਗਲਵਸ।
ਤੇ ਪਹਿਲਾ ਛੱਕਾ,
ਹਾਏ ਓਏ,
ਚੌਕਾ,
ਕੈਚ ਆ ਗਿਆ ਸੀ। ਬਾਲ ਥੱਲੇ ਲੱਗੀ ਸੀ,
ਚੌਕਾ ਆ ਗਿਆ ਗਾਇਸ ਪਹਿਲੀ ਬਾਲ ਤੇ।
ਪਹਿਲੀ ਬਾਲ ਥੱਲੇ ਲੱਗੀ ਸੀ, ਟੱਪਾ ਖਾ ਕੇ ਆ ਜਾ।
ਹਾਂ, ਲੱਗੀ ਸੀ।
ਯਾਰ ਬੈਠ ਗਈ ਆਊਟ ਹੋ ਕੇ
ਠੀਕ ਹੈ, ਕੋਈ ਨਹੀਂ ਯਾਰ, ਜਿੱਤ ਹਾਰ ਤਾਂ ਬਣੀ ਰਹਿੰਦੀ ਹੈ ਖੇਡਾਂ 'ਚ।
ਬਈ। ਆਊਟ ਆ, ਆਊਟ ਆ।
ਭਾਈ ਇਹ ਹੌਲੀ ਬਾਲ ਨਹੀਂ ਪਾਉਂਦਾ।
ਆ ਜਾ।
ਕਰਤਾ ਕੰਮ ਬਾਹਰ ਚ ਮੋਹਰਾ ਕੱਢਦਾ ਜੀਨੇ ਦੇ ਚ ਐਣੇ ਮਾਰਿਆ
ਮੈਂ ਨਹੀਂ ਮੈਂ ਉਹ ਯਾਰ ਉਰੇ ਬਾਲ, ਪੂਰੇ ਬਾਲ ਸੀਗੀ, ਮੈਂ ਆਵੇਂ ਮਾਰਿਆ, ਉਹ ਸਿੱਧਾ ਆ ਕੇ ਆੜ।
ਬਾਹਰ। ਅਖੀਰ ਇਹਨਾਂ ਦੇ ਬਤਾਲੀ ਹੋ ਗਏ। ਨਵਰਾਜ ਬਹੁਤ ਆਊਟ ਹੋਇਆ ਸਾਡਾ ਤਾਂ।
ਬਤਾਲੀ ਕੱਲੇ ਨੇ ਮਾਰਿਆ।
ਉਹ ਫੇਰ ਜੇ ਤੁਸੀਂ ਦੋ ਮਹੀਨੇ ਆ, ਉਹਨੇ ਵੀ ਦਸ ਉਹਨੇ ਵੀ ਮਾਰੇ ਆ ਹਨਾ, ਬੱਤੀ ਉਹਨੇ ਵੀ ਮਾਰੇ ਯਾਰ।
ਰੋਂਡੀ ਪਿੱਟ ਕੇ।
ਜਾਂ ਮੈਚ ਆ ਜਿੱਤ ਚੁੱਕੇ ਆ, ਅਸੀਂ ਹਾਰ ਗਏ।
ਆ ਮੈਂ ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਤੀਜੇ ਮੈਚ ਦੀ ਤੀਜੇ ਮੈਚ ਦੀ ਟੌਸ ਕਰਦੇ ਆ। ਹਾਂ,
ਦੋ ਵਿਕਟਾਂ ਮੈਂ ਮੋਲੀ ਦੀਆਂ ਲਗਾਤਾਰ, ਇੱਧਰ ਵੇਖ, ਇੱਧਰ ਤੇ ਦੋ ਦੋ ਵਿਕਟਾਂ ਲਗਾਤਾਰ ਮੋਲੀ ਦੀਆਂ ਮੈਂ ਲੈਤੀਆਂ ਤੇ ਮੈਚ ਜਿੱਤਣ ਲਈ ਪੇਸ਼ੈਂਸ ਚਾਹੀਦੀ ਹੁੰਦੀਆਂ।
ਮੈਂ ਇਹਦੀ ਅੱਠ ਰਨਾਂ ਜਿੱਤੇ ਆ ਫੋਲੋ ਆਨ ਕਰਕੇ ਬਈ, ਅਸੀਂ ਫੋਲੋ ਆਨ ਕਰਕੇ ਜਿੱਤੇ ਆ।
ਉਹ ਜਿਹੜੇ ਚਾਰ ਰਨ ਜਿਹੜੇ ਮੋਪੀ ਨੇ ਲੈਤੇ ਆ।
ਇਹਦੇ ਇਹਦੇ ਦੋਨੇ ਇਹਨੇ ਦੋਨੇ ਵਾਰ ਕੈਚ ਆਊਟ ਕੀਤਾ, ਕੈਚ ਬੋਲਡ।
ਚੱਲ ਚੱਲ ਚੱਲ, ਬਸ ਹੁਣ ਟੌਸ ਕਰਦੇ ਆ। ਢਾਲਾ ਦੋ, ਢਾਲਾ ਫੜਾਓ, ਮੈਂ ਟੌਸ ਕਰਦਾ। ਮੈਂ ਤੁਸੀਂ ਬੋਲ ਦਿਓ
ਮੈਂ ਆ, ਤੁਸੀਂ ਬੋਲੋਗੇ?
ਮੈਂ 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 ਕੈਪਟਨ ਪਰੇ
ਇੱਕ ਜਣਾ ਬੋਲੋ।
ਹੈਡ ਹੈਡ ਬਈ, ਹੈਡ।
ਹੱਟ
ਕੀ ਬੈਟਿੰਗ ਕਿ ਬੋਲਿੰਗ?
ਬੈਟਿੰਗ।
ਕੱਢ ਕੇ ਬਾਜੀ
ਬੈਟਿੰਗ ਲੈਣੀ ਆ। ਗਏ ਸੀਰੀਜ਼, ਹਾਏ ਹਾਰ ਗਏ, ਹਾਰ ਗਏ।
ਹਾਂਜੀ ਦੇ।
ਸੋ ਫਾਈਨਲੀ ਅਸੀਂ ਸੀਰੀਜ਼ ਜਿੱਤ ਚੁੱਕੇ ਆ। ਹਾਰ ਕੇ ਕਿੱਦਾਂ ਦਾ ਲੱਗ ਰਿਹਾ? ਗਏ, ਹਾਰ ਗਏ, ਹਾਰ ਗਏ, ਹਾਰ ਗਏ।
ਬਈ ਤੂੰ ਇੱਕ ਬਾਰ ਵੀ ਯਾਰ।